ਸ੍ਰੀ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਦਿਵਸ ਅਤੇ ਸ੍ਰੀ ਗੁਰੂ ਰਾਮਦਾਸ ਜੀ ਦੇ ਗੁਰਤਾ ਗੱਦੀ ਦਿਵਸ ਦੀ 450 ਸਾਲਾ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਗੁਰਦੁਆਰਾ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਆਰੰਭੇ ਕਾਰਜਾਂ ਤਹਿਤ ਅੱਜ ਅਰਦਾਸ ਉਪਰੰਤ ਸ੍ਰੀ ਬਾਉਲੀ ਸਾਹਿਬ ਦੀ ਡਿਉਢੀ ਅੰਦਰ ਮੀਨਾਕਾਰੀ ਅਤੇ ਸੋਨੇ ਦੇ ਪੱਤਰੇ ਲਗਾਉਣ ਦੀ ਸ਼ੁਰੂਆਤ ਕੀਤੀ ਗਈ। ਇਸ ਦੇ ਨਾਲ ਹੀ ਲੰਗਰ ਹਾਲ ਦੀ ਤੀਜੀ ਮੰਜ਼ਿਲ ਦਾ ਲੈਂਟਰ ਪਾਇਆ ਗਿਆ। ਇਸ ਮੌਕੇ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਮੇਤ ਪ੍ਰਮੁੱਖ ਸ਼ਖਸੀਅਤਾਂ ਹਾਜ਼ਰ ਰਹੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਸੇਵਾਵਾਂ ਬਾਬਾ ਕਸ਼ਮੀਰ ਸਿੰਘ ਭੂਰੀ ਵਾਲਿਆਂ ਨੂੰ ਸੌਂਪੀਆਂ ਗਈਆਂ ਹਨ। Fateh Times ਚੈਨਲ ਲਈ ਕੈਮਰਾਮੈਨ ਅਜੇ ਬਾਵਾ ਦੇ ਨਾਲ ਸਰਬਜੋਤ ਸਿੰਘ ਖਾਲਸਾ ਦੀ ਰਿਪੋਰਟ।
ਕੀ ਫਤਿਹ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ 450 ਸਾਲਾ ਜੋਤੀ ਜੋਤ ਦਿਵਸ, ਮਹਾਨ 450 ਸਾਲਾ ਸ਼ਤਾਬਦੀ ਦੇ ਰੂਪ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਮੁੱਚੀਆਂ ਜਥੇਬੰਦੀਆਂ, ਸਮੁੱਚਾ ਖਾਲਸਾ ਪੰਥ ਪੂਰੇ ਜਾਹੋ ਜਲਾਲ ਦੇ ਨਾਲ ਮਨਾ ਰਿਹਾ। ਸਤਿਗੁਰ ਜੀ ਨੇ ਆਦੇਸ਼ ਵੀ ਕੀਤਾ ਸੀ, ਅੰਤ ਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਵਾਣ ਜੀ। ਇਹੋ ਹੀ ਨਿਰਵਾਣਤਾ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਸੀ ਕਿ ਸੋਗ ਕਰਕੇ ਕੋਈ ਰੋਣ ਪਿੱਟਣ ਨਹੀਂ ਕਰਨਾ, ਕੇਵਲ ਤਾਂ ਕੇਵਲ ਕਰਤੇ ਦੀ ਖੇਡ ਦੇ ਵਿੱਚ ਪਵਿੱਤਰ ਗੁਰਬਾਣੀ ਗਾਇਨ ਕਰਨੀ। ਸੋ ਸਤਿਗੁਰਾਂ ਦਾ ਇਹ 450 ਸਾਲਾ ਸ਼ਤਾਬਦੀ ਵੱਡੇ ਪੱਧਰ ਤੇ ਮਨਾਈ ਜਾ ਰਹੀ 16, 17 ਤੇ 18 ਤਰੀਕ, ਜਿਹਦੇ ਵਿੱਚ ਵੱਖ-ਵੱਖ ਸਥਾਨਾਂ ਤੋਂ ਮਹਾਨ ਨਗਰ ਕੀਰਤਨ ਜਿਹੜੇ ਆ ਉਹ ਵੀ ਇਸ ਧਰਤੀ ਤੇ ਆਉਣਗੇ ਤੇ ਨਾਲ ਦੀ ਨਾਲ 16 ਤਰੀਕ ਨੂੰ ਤਾਂਤੀ ਸਾਜ਼ਾਂ ਤੇ ਕੀਰਤਨ, ਬੱਚਿਆਂ ਦੇ ਵੱਖ-ਵੱਖ ਪ੍ਰੋਗਰਾਮ, ਨਾਲ ਗੱਤਕੇ ਦੇ ਜੌਹਰ ਤੇ 17 ਤਰੀਕ ਨੂੰ ਮਹਾਨ ਨਗਰ ਕੀਰਤਨ ਜਿਹੜਾ ਉਹ ਵੀ ਇੱਥੇ ਗੁਰਦੁਆਰਾ ਖਡੂਰ ਸਾਹਿਬ ਤੋਂ ਚੱਲ ਕੇ ਪੈਦਲ ਉਹ ਇਸ ਸਥਾਨ ਤੇ ਪਹੁੰਚੂਗਾ ਤੇ 18 ਨੂੰ ਦਿਨ ਤੇ ਰਾਤ ਦੇ ਸਾਰੇ ਜਿਹੜੇ ਸਮਾਗਮ ਆ ਉਹ ਖਾਲਸਾ ਪੰਥ ਨੇ ਕੀਰਤਨ, ਕਥਾ ਅਤੇ ਆਦਿਕ ਵਿਦਵਾਨਾਂ ਦੇ ਵਿਚਾਰਾਂ ਰਾਹੀਂ ਇਹ ਸਮਾਗਮ ਜਿਹੜਾ ਮਨਾਇਆ ਜਾਣਾ। ਸੋ ਖਾਲਸਾ ਪੰਥ ਨੂੰ ਬੇਨਤੀ ਕਰਦਾ, ਆਹ ਜਿਹੜਾ ਕਾਰਜ ਅੱਜ ਤੋਂ ਤਕਰੀਬਨ 2.5-3 ਮਹੀਨੇ ਸ਼ੁਰੂ ਕੀਤਾ ਗਿਆ ਸੀ, ਕਿਉਂਕਿ ਲੰਗਰ ਹਾਲ ਪੁਰਾਣਾ ਸੀ ਤੇ ਹੁਣ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਸੰਤ ਬਾਬਾ ਸੁਖਵਿੰਦਰ ਸਿੰਘ ਜੀ ਨੇ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਦੇ ਨਾਲ ਇਹ ਸਾਰਾ ਤਿੰਨ ਮੰਜ਼ਲੀ ਜਿਹੜਾ ਆ, ਉਹ ਅੱਜ ਆਖਰੀ ਮੰਜ਼ਲ ਦਾ ਜਿਹੜਾ ਉਹ ਲੈਂਟਰ ਉਹ ਅੱਜ ਪਾਇਆ ਗਿਆ, ਸ਼ੁਰੂਆਤ ਕੀਤੀ ਗਈ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਸੰਗਤਾਂ ਨੇ ਆ ਕੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਚਰਨਾਂ 'ਚ ਨਤਮਸਤਕ ਹੋਣਾ, ਉੱਥੇ ਕਾਮਨਾ ਵੀ ਕਰਨੀ ਆ ਕਿ ਸਤਿਗੁਰ ਜੀ ਸਾਡੇ ਹਿਰਦਿਆਂ ਵਿੱਚ ਵੀ ਨਾਮ ਦਾ ਵਾਸਾ ਕਰੋ, ਜਿਹੜੀ ਸਤਿਗੁਰ ਜੀ ਨੇ ਪਵਿੱਤਰ ਆਨੰਦ ਸਾਹਿਬ ਦੀ ਪਵਿੱਤਰ ਗੁਰਬਾਣੀ ਦੇ ਵਿੱਚ ਸਾਨੂੰ ਸਿੱਖਿਆ ਵੀ ਦਿੱਤੀ ਆ। ਇਹਦੇ ਨਾਲ ਦੀ ਨਾਲ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਉਹ 13 ਤੇ 14 ਤਰੀਕ ਨੂੰ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਦੀਵਾਨ ਹਾਲ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਮਨਾਏ ਜਾਣਗੇ। ਸੋ ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਆ ਇਹਦੇ ਵਿੱਚ ਸ਼ਮੂਲੀਅਤ ਕਰਨ। ਬਹੁਤ ਬਹੁਤ ਧੰਨਵਾਦ, ਵਧਾਈਆਂ ਦਿੰਦਾ ਬਾਬਾ ਜੀ ਨੂੰ ਕਿ ਆ ਜਿਹੜਾ ਲੰਗਰ ਹਾਲ ਬਹੁਤ ਛੇਤੀ ਸਮਾਪਤ ਹੋਇਆ।
ਪ੍ਰਧਾਨ ਜੀ, ਭਾਰਤੀ ਹਾਕੀ ਟੀਮ ਨੇ ਇੱਕ ਇਤਿਹਾਸ ਰਚਿਆ, ਲਗਾਤਾਰ ਦੋ ਓਲੰਪਿਕ 'ਚ ਬ੍ਰੌਂਜ਼ ਮੈਡਲ ਜਿੱਤ ਕੇ।
ਮੈਂ ਸਮੁੱਚੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਉਚੇਚੇ ਤੌਰ ਤੇ ਪੰਜਾਬ ਦੇ ਜਿਹੜੇ ਉਹ ਸਾਡੇ ਪਲੇਅਰ ਉੱਥੇ ਖੇਡੇ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਤੇ ਸਰਦਾਰ ਜਰਮਨਜੀਤ ਸਿੰਘ ਜਿਹੜਾ ਸਾਬਤ ਸੂਰਤ ਪ੍ਰਕਾਸ਼ ਦਾੜੇ ਸਮੇਤ ਉਹਨੇ ਵੀ ਉੱਥੇ ਸ਼ਮੂਲੀਅਤ ਕੀਤੀ ਆ ਤੇ ਉਹਨਾਂ ਦਾ ਜਰਮਨਜੀਤ ਸਿੰਘ ਜੀ ਦਾ ਅਸੀਂ ਵਿਸ਼ੇਸ਼ ਉਹ ਕਰਾਂਗੇ ਸਨਮਾਨ। ਬਾਕੀ ਜਦੋਂ ਮੱਥਾ ਟੇਕਣ ਆਉਣਗੇ, ਉਹਨਾਂ ਨੂੰ ਵੀ ਸਨਮਾਨ ਭੇਟ ਕਰਾਂਗੇ।